ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਬਾਜੂ ਦੀ ਸਹੀ ਕਟਿੰਗ ਕਿਵੇਂ ਕਰੀਏ ਦੱਸਾਂਗੇ। ਬਾਜੂ ਦੀ ਕਟਿੰਗ ਮੈਂ ਪਹਿਲਾਂ ਵੀ ਦੱਸੀ ਹੈ ਜੀ, ਪਰ ਇਹ ਹੋ ਜਾਂਦਾ ਵੀ ਕੱਪੜੇ ਤੇ ਕਈ ਵਾਰੀ ਪ੍ਰਿੰਟਡ ਹੋਣ ਕਰਕੇ ਜਾਂ ਕਿਵੇਂ ਕਈ ਵਾਰੀ ਕੈਮਰੇ ਦੇ ਵਿੱਚ ਸਮਝ ਨਹੀਂ ਆਉਂਦਾ, ਇਸ ਲਈ ਮੈਂ ਤੁਹਾਨੂੰ ਡਰੋ ਕਰਕੇ ਦੱਸ ਰਹੀ ਹਾਂ। ਇਹ ਦੇਖੋ ਜੀ, ਇਹ ਆਪਾਂ ਲੈਂਥ ਵੀ ਜਿੰਨੀ ਵੀ ਤੁਹਾਡੀ ਬਾਜੂ ਦੀ ਲੈਂਥ ਉਹ ਤੋਂ 1.5 ਇੰਚ ਐਕਸਟਰਾ ਕੱਪੜਾ ਜਿਹੜਾ ਲੰਬਾਈ 'ਚ ਲੈਣਾਗਾ। 1.5 ਲੈ ਸਕਦੇ ਹੋ ਜੀ ਤੁਸੀਂ, 2 ਵੀ ਲੈ ਸਕਦੇ ਹੋ, ਵੀ ਉਹ ਤੁਹਾਡੀ ਆਪਣੀ ਇੱਛਾ। ਅੱਧਾ ਇੰਚ ਆਪਣਾ ਮੋਢਿਆਂ 'ਚ ਮਾਰਜਨ ਜਾਂਦਾ, 1 ਇੰਚ ਦੀ ਆਪਾਂ ਮੂਰੀ ਫੋਲਡ ਕਰਦੇ ਹਾਂ। ਜੇਕਰ ਚੌੜੀ ਮੂਰੀ ਫੋਲਡ ਕਰਨੀ ਹੈ ਤਾਂ ਤੁਸੀਂ 1.5 ਇੰਚ ਮੂਰੀ ਦਾ, ਅੱਧਾ ਇੰਚ ਉੱਪਰ ਦਾ ਮੋਢੇ ਦਾ, 2 ਇੰਚ ਐਕਸਟਰਾ ਲੈ ਸਕਦੇ ਹੋ। ਇੱਥੋਂ 1.5 ਇੰਚ ਰੱਖਣਾ ਜੀ ਆਪਾਂ ਨੇ ਜਿਹੜੀ ਮੂਰੀ ਦੇ ਵਿੱਚ ਸਿਲਾਈ ਦਾ, ਠੀਕ ਹੈ ਜੀ। ਇਹ 1.5 ਰੱਖ ਲਿਆ ਮੰਨ ਲਓ ਆਪਾਂ ਨੇ, 1.5 ਹੀ ਆਪਾਂ ਨੇ ਇੱਧਰ ਰੱਖ ਲਿਆ ਐਕਸਟਰਾ, ਠੀਕ ਹੈ ਜੀ। ਜੇ ਤੁਹਾਡੀ 5 ਇੰਚ ਮੂਰੀ ਹੈ ਤਾਂ ਤੁਸੀਂ 6.5 ਇੰਚ ਇੱਥੋਂ ਰੱਖੋ, ਇੱਥੋਂ ਆਪਣੀ ਸਿਲਾਈ ਵੱਜ ਜੂਗੀ। ਤੇ ਮੰਨ ਲਓ ਮੈਂ 6 ਇੰਚ ਦਾ ਮੋਢਾ ਕਟਿੰਗ ਕਰ ਰਹੀ ਹਾਂ, ਠੀਕ ਹੈ ਜੀ। 6 ਇੰਚ ਦੇ ਵਿੱਚ ਤੁਸੀਂ 2.5 ਇੰਚ ਮੋਢੇ ਤੋਂ ਨੀਚੇ ਵਾਲੀ ਸਾਈਡ ਜਿਹੜਾ ਆਪਾਂ ਜਿੱਥੋਂ ਕਾਟ ਸ਼ੁਰੂ ਕਰਦੇ ਹਾਂ ਉਹ 2.5 ਇੰਚ ਰੱਖਣਾ, ਠੀਕ ਹੈ ਜੀ। ਇੱਥੋਂ ਤੁਸੀਂ 6 ਇੰਚ ਲੰਬਾਈ ਲੈ ਲੈਣੀ ਹੈ। 6 ਇੰਚ ਤੋਂ ਤੁਸੀਂ ਅੰਦਰ ਨੂੰ 2.5 ਇੰਚ ਰੱਖਣਾ, ਜਿਹੜੀ ਕਾਟ ਪਾਉਣੀ ਹੈ ਉਹ 2.5 ਇੰਚ ਟੇਢੀ ਪਾਉਣੀ ਹੈ। ਜੇ 7 ਇੰਚ ਰੱਖਣਾ ਤਾਂ ਤੁਸੀਂ 3 ਇੰਚ ਰੱਖ ਸਕਦੇ ਹੋ, ਠੀਕ ਹੈ ਜੀ। ਉਹ ਜੇ ਤੁਸੀਂ ਮੋਢਾ ਤੁਹਾਡਾ 9, 9.5 ਹੈ ਤਾਂ ਤੁਸੀਂ 3.5 ਇੰਚ ਵੀ ਰੱਖ ਸਕਦੇ ਹੋ, ਪਰ ਇਸ ਤੋਂ ਜ਼ਿਆਦਾ ਵੀ ਨਹੀਂ ਰੱਖਣਾ ਹੈਗਾ। ਜਿਹੜਾ ਆਪਾਂ ਉੱਪਰ ਰੱਖਣਾ ਜੀ, ਉੱਪਰ ਆਪਾਂ 6 ਮੋਢੇ ਦਾ ਚੌਥਾ ਹਿੱਸਾ ਰੱਖਣਾਗਾ। ਚੌਥੇ ਹਿੱਸੇ ਤੋਂ ਕਾਟ ਸ਼ੁਰੂ ਬੈਕ ਦੀ ਜਿਹੜੀ ਪਾਉਣੀ ਸ਼ੁਰੂ ਕਰਨੀ ਹੈ। 1/4 ਹਿੱਸੇ ਦਾ ਜੀ ਅੱਧ ਬਣ ਗਿਆ 3, 3 ਦਾ ਅੱਧ ਬਣ ਗਿਆ 1.5, ਠੀਕ ਹੈ। ਮੰਨ ਲਓ ਇੱਥੇ 1.5 ਹੁੰਦਾ, ਇੱਥੇ ਨਿਸ਼ਾਨ ਲਾ ਲੈਣਾ ਆਪਾਂ 1.5 ਇੰਚ ਤੇ। ਇੱਥੇ ਆਪਾਂ ਕੋਈ ਕਾਟ ਨਹੀਂ ਪਾਉਣੀ ਬੈਕ ਦੀ। ਇਹਦਾ ਤੁਸੀਂ ਕਿਸੇ ਵੀ ਨਾਪ ਦਾ, ਚਾਹੇ 9 ਇੰਚ ਕਰ ਰਹੇ ਹੋ ਮੋਢਾ ਰੱਖ ਰਹੇ ਹੋ, ਚਾਹੇ 10 ਇੰਚ ਰੱਖ ਰਹੇ ਹੋ, ਉਹਦਾ ਚੌਥਾ ਹੀ ਹਿੱਸਾ ਆਪਾਂ ਇੱਥੋਂ ਪਲੇਨ ਰੱਖਣਾ। ਫਿਰ ਆਪਾਂ ਨੇ ਕੀ ਕਰਨਾ, ਇੱਥੋਂ ਮੈਂ ਤੁਹਾਨੂੰ 1.5 ਇੰਚ ਦੱਸਿਆ ਸੀ ਨਾ ਜੀ, ਇੱਥੋਂ 3 ਇੰਚ ਤੇ ਆਪਾਂ ਨੇ ਐ ਤਿਰਛਾ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਨੇ ਇਹਦੇ ਸੈਂਟਰ 'ਚ ਅੱਧੇ ਅੱਧੇ ਇੱਕ ਅੱਧਾ ਇੰਚ ਬਾਹਰ ਪੁਆਇੰਟ ਰੱਖਣਾ, ਇੱਕ ਅੱਧਾ ਇੰਚ ਅੰਦਰ ਰੱਖਣਾ, ਠੀਕ ਹੈ ਜੀ। ਇੱਥੋਂ ਆਪਣੀ ਜਿਹੜੀ ਲਾ ਲਓ ਵੀ ਬੈਕ ਫਰੰਟ ਦੀ ਕਾਟ ਹੈ ਇਹ ਪੈਂਦੀ ਹੈ। ਇਸ ਤਰ੍ਹਾਂ ਆਪਾਂ ਜਿਵੇਂ ਮੈਂ ਹਲਕੀਆਂ ਹਲਕੀਆਂ ਬਿੰਦੀਆਂ ਮਿਲਾਨ ਕਰ ਰਹੀ ਹਾਂ, ਇਸ ਤਰ੍ਹਾਂ ਤੁਸੀਂ ਮਿਲਾ ਲੈਣਾ। ਇਹ ਆਪਾਂ ਨੇ ਬਿਲਕੁਲ ਮੋਢੇ ਦੇ ਕੋਰਨਰ ਤੋਂ ਅੱਧਾ ਕੁ ਇੰਚ ਨੀਚੇ ਰੱਖ ਕੇ ਹੌਲੀ ਹਲਕੀ ਹਲਕੀ ਸ਼ੇਪ ਜਿਹੜੀ ਫਰੰਟ ਦੀ ਇਸ ਤਰੀਕੇ ਨਾਲ ਦੇਣੀ ਹੈ।
ਜਿਹੜੀ ਬੈਕ ਦੀ ਹੈ, ਬੈਕ ਦੀ ਵੀ ਆਪਾਂ ਨੇ ਸ਼ੇਪ ਐਵੇਂ ਦੇਣੀ ਹੈ। ਅੱਧੀਆਂ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਜਿਹੜੀ ਬੈਕ ਆਪਾਂ ਬਾਜੂ ਕਟਿੰਗ ਕਰਦੇ ਆ ਨਾ, ਇੱਕਦਮ ਬਾਹਰ ਨੂੰ ਚਲੀਆਂ ਜਾਂਦੀਆਂ ਨੇ ਜੀ, ਗੋਲ ਘੁਮਾ ਦਿੰਦੀਆਂ ਨੇ ਜਿਹੜੀ ਆਪਣੀ ਕੈਂਚੀ ਹੁੰਦੀ ਹੈ। ਇਸ ਤਰ੍ਹਾਂ ਗੋਲ ਵੀ ਨਾ ਘੁਮਾਓ। ਇੱਥੋਂ ਤੁਸੀਂ ਹਲਕਾ ਹਲਕੇ ਹੱਥਾਂ ਨਾਲ ਕਟਿੰਗ ਕਰਦੇ ਜਾਓ। ਇੱਥੋਂ ਤੁਸੀਂ ਅੱਧੇ ਇੰਚ ਤੇ ਜਾ ਕੇ ਰਾਊਂਡ ਸ਼ੇਪ ਦਿਓ ਵੀ ਜਿੱਥੇ ਮੈਂ ਨਿਸ਼ਾਨ ਲਾਇਆ ਸੀਗਾ। ਇੱਥੋਂ ਤੁਸੀਂ ਫਿਰ ਉਹ 1.5 ਇੰਚ ਜਿਹੜਾ ਮਾਰਜਨ ਆਪਾਂ ਰੱਖਿਆ ਸੀ, ਉਹਦੇ ਨਾਲ ਮਿਲਾ ਦਿਓ। ਇਸ ਤਰੀਕੇ ਨਾਲ ਆਪਣੀ ਜਿਹੜੀ ਬਾਜੂ ਹੈ ਉਹ ਸਹੀ ਕਟਿੰਗ ਹੋ। ਥੋੜ੍ਹੀਆਂ ਜਿਹੀਆਂ ਗਲਤੀਆਂ ਨੇ ਜੀ, ਇਹਦੇ ਨਾਲ ਆਪਣੀ ਬੈਕ ਸਾਈਡ ਬੁਲਬੁਲੇ ਜਿਹੇ ਨਹੀਂ ਬਣਦੇ ਜਦੋਂ ਆਪਾਂ ਇੱਕੋ ਲਖਤ ਵੀ ਕੈਂਚੀ ਬਾਹਰ ਨੂੰ ਨਹੀਂ ਲੈ ਕੇ ਜਾਂਦੇ। ਹਲਕੀ ਜਿਹੀ ਸ਼ੇਪ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਕੱਪੜੇ ਤੇ ਕਈ ਵਾਰੀ ਨਹੀਂ ਵੀ ਸਮਝ ਆਉਂਦਾ, ਇਸ ਕਰਕੇ ਮੈਂ ਤੁਹਾਨੂੰ ਡਰਾਅ ਕਰਕੇ ਦੱਸ ਰਹੀ ਹਾਂ ਜੀ। ਪਹਿਲਾਂ ਤੁਸੀਂ ਚੌਕ ਨਾਲ ਐਵੇਂ ਨਿਸ਼ਾਨ ਲਾ ਕੇ ਦੇਖ ਲਓ ਵੀ ਸ਼ੇਪ ਤੁਹਾਨੂੰ ਸਹੀ ਲੱਗਦੀ ਹੈ। ਤੁਸੀਂ ਇਸ ਤਰੀਕੇ ਨਾਲ ਬਾਜੂ ਕਟਿੰਗ ਕਰ ਸਕਦੇ ਹੋ ਜੀ। ਬਿਲਕੁਲ ਸੌਖਾ ਤਰੀਕਾ, ਕੋਈ ਤੁਹਾਨੂੰ ਸ਼ੇਪਰ ਫੱਟੀਆਂ ਦੀ ਜ਼ਰੂਰਤ ਨਹੀਂ ਹੈ। ਬਸ ਇਹਦੀ ਸ਼ੇਪ ਆਪਾਂ ਹੱਥ ਨਾਲ ਹੀ ਦੇ ਦੇਣੀ ਹੈ ਜੀ। ਬਸ ਇਹ ਧਿਆਨ ਰੱਖਿਓ ਵੀ ਕੋਈ ਵੀ ਨਾਪ ਦਾ ਆਪਾਂ ਮੋਢਾ ਬਣਾਉਂਦੇ ਹਾਂ, 1/4 ਹੀ ਹਿੱਸਾ ਆਪਾਂ ਨੇ ਉੱਪਰੋਂ ਜਿਹੜਾ ਬੈਕ ਦੀ ਕਾਟ ਪਾਉਣੀ ਸ਼ੁਰੂ ਕਰਨੀ ਹੈ ਤੇ ਇੱਕੋ ਦਮ ਬਾਹਰ ਨਹੀਂ ਲੈ ਕੇ ਜਾਣੀ। ਮੈਂ ਤੁਹਾਨੂੰ ਇਹ ਸਿੱਧਾ ਨਿਸ਼ਾਨ ਲਾ ਕੇ ਤਾਂ ਹੀ ਦੱਸਿਆ ਸੀ ਵੀ ਇਸ ਤਰੀਕੇ ਨਾਲ ਤੁਸੀਂ ਸ਼ੇਪ ਦੇ ਲਿਆ ਕਰੋ ਜੀ। ਮੇਰਾ ਤਰੀਕਾ ਭਾਵੇਂ ਦੇਸੀ ਜਿਹਾ ਹੁੰਦਾ, ਪਰ ਉਮੀਦ ਹੈ ਤੁਹਾਨੂੰ ਸਮਝ 'ਚ ਆਊਗਾ ਤੇ ਸੌਖਾ ਤਰੀਕਾ ਜੀ। ਤੁਸੀਂ ਭਾਵੇਂ ਪਹਿਲਾਂ ਇਹਨੂੰ ਰਫ ਜਿਵੇਂ ਆਪਾਂ ਕਿਸੇ ਕਾਗਜ਼ 'ਤੇ ਕਟਿੰਗ ਕਰਦੇ ਉਵੇਂ ਕਰਕੇ ਦੇਖ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਤੁਹਾਡੀ ਬਾਜੂ ਸਹੀ ਕਟਿੰਗ ਹੁੰਦੀ ਹੈ ਜਾਂ ਨਹੀਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਫਿਰ ਆਪਾਂ ਨੂੰ ਹੁੰਦਾ ਹੈ ਨਾ ਵੀ ਆਪਾਂ ਚਲੋ ਕੁਛ ਕਰ ਰਹੇ ਹਾਂ ਕਿਸੇ ਦੇ ਕੰਮ, ਤਾਂ ਆਪਣੀ ਜਿਹੜੀ ਜਾਣਕਾਰੀ ਆ ਉਹ ਆ ਰਹੀ ਹੈਗੀ। ਧੰਨਵਾਦ ਜੀ।